ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸੋ ਸਵਾਗਤ ਆ ਫਿਰ ਤੋਂ ਤੁਹਾਡਾ ਆਪਣੇ ਅੱਜ ਦੇ ਵਲੌਗ ਦੇ ਵਿੱਚ। ਤੇ ਕਾਫੀ ਟਾਈਮ ਤੋਂ ਬਾਅਦ ਆਪਾਂ ਅੱਜ ਇਹ ਵਲੌਗ ਪਾ ਰਹੇ ਆ। ਤੇ ਅੱਜ ਆਪਾਂ ਮਤਲਬ ਹੈਗੇ ਆ, ਪਹਿਲਾਂ ਤਾਂ ਤੁਹਾਨੂੰ ਇਹ ਦੱਸ ਦਈਏ, ਸੋ ਹੈਗੇ ਅੱਜ ਆਪਾਂ Netherlands ਦੇ ਵਿੱਚ। Netherlands ਤੋਂ ਲੋਡ ਕੀਤਾ Switzerland ਦਾ। ਤੇ ਦੋ ਵੀਡੀਓ ਛੋਟੀਆਂ ਛੋਟੀਆਂ ਮੈਂ ਪਹਿਲਾਂ ਆਲਰੇਡੀ ਮੈਂਸ਼ਨ ਕੀਤੀਆਂ, ਤੁਸੀਂ ਦੇਖ ਸਕਦੇ ਆਪਣੇ ਕੋਲ ਲੋਡ ਕੀ ਆ। ਤੇ Switzerland ਆਪਾਂ ਜਾਣਾ ਵਾ ਇਹ ਲੋਡ। ਤੇ ਪਹਿਲਾਂ ਇਸ ਤੋਂ ਕਸਟਮਰ ਤੋਂ ਸੋ ਬਹੁਤ ਬਹੁਤ ਧੰਨਵਾਦ ਆਪ ਸਭ ਦਾ ਯਾਰ, ਬੜਾ ਪਿਆਰ ਦੇ ਰਹੇ ਹੋ। ਮਤਲਬ ਫਿਰ ਤੋਂ ਆਪਾਂ ਚੈਨਲ ਤੇ ਦੁਬਾਰਾ ਆ ਰਹੇ ਹਾਂ। ਤੇ ਸੋ ਮਾਫ ਕਰਨਾ, ਪਹਿਲਾਂ ਕੋਈ ਵਲੌਗ ਨਹੀਂ ਆਪਣੇ ਕੋਲ ਅਪਡੇਟ ਕਰ ਹੋਇਆ, ਕੁਝ ਵੀ ਕਹਿ ਲਓ। ਤੇ ਕਿਉਂ? ਕਿਉਂਕਿ ਲਾਇਸੈਂਸ ਤੇ ਕੰਮ ਵਿੱਚ ਸੀਗੇ, ਉਸ ਤੋਂ ਬਾਅਦ ਆ ਨਹੀਂ ਇਸ ਬੰਨੇ ਵੱਲ ਥੋੜ੍ਹਾ ਜਿਹਾ ਉਹ ਹੋਇਆ, ਸੋ ਗੈਪ ਕਾਫੀ ਪੈ ਗਿਆ। ਤਾਂ ਮੇਰਾ ਆਪ ਰੀਚੇਬਲ ਜੋ ਵੀ ਕਹਿ ਲਓ, ਇਹ ਕੰਮ ਦੇ ਵਿੱਚ ਡਾਊਨ ਮਤਲਬ ਕਿ ਮਹਿਸੂਸ ਇਹ ਕਾਫੀ ਹੋਈ ਆ, ਠੀਕ ਆ ਜੀ। ਸੋ ਲਓ ਵੀ ਆਪਾਂ ਗੱਲ ਕਰਦੇ ਆ ਅੱਜ ਦੇ ਲੋਡ ਦੀ। ਸੋ ਬਾਈ ਯਾਰ ਲੋਡ ਅੱਜ ਆਪਾਂ ਜਾਣਾ Switzerland ਇੱਥੋਂ ਲੈ ਕੇ, ਠੀਕ ਆ ਜੀ। ਤੇ ਹੁਣ ਮੈਂ ਲੱਗਾ ਜੀ ਤੁਰਨ ਤੇ ਲੋਡ ਕਰਾ ਲਈ ਆ ਗੱਡੀ। ਤੇ ਪਿੰਡ Netherlands ਦੇ ਪਿੰਡਾਂ ਆ ਦਾ ਏਰੀਆ, ਸੋ ਥੋੜ੍ਹਾ ਥੋੜ੍ਹਾ ਮੈਂ ਤੁਹਾਨੂੰ ਦਿਖਾਉਂਦਾ ਜਾਊਂਗਾ ਕਿਉਂਕਿ ਸਿੰਗਲ ਜਿਹਾ ਰਾਹ ਵਾ, ਠੀਕ ਆ ਜੀ। ਤੇ ਮਾਰੀਏ ਸਲਫ, ਲਈਏ ਬਾਬੇ ਨਾਨਕ ਦਾ ਨਾਂ ਤੇ ਚੱਲੀਏ ਆਪਾਂ। ਸੋ ਬਾਈ ਸੋ ਹਾਂਜੀ, ਨਾਲੇ ਇੱਕ ਗੱਲ ਹੋਰ ਆ ਬਾਈ ਯਾਰ, ਚੈਨਲ ਨੂੰ ਲਾਈਕ ਸਬਸਕ੍ਰਾਈਬ ਤੇ ਕੋਈ ਵੀ ਗੱਲਬਾਤ ਵੀਡੀਓ ਦੇ ਬਾਰੇ ਜਾਂ ਜਿੱਦਾਂ ਵੀ ਆਪਣੇ ਕਮੈਂਟਾਂ ਦੇ ਵਿੱਚ ਕਰਨੀ ਨਾ ਭੁੱਲਣਾ। ਤੇ ਚੰਗੀ ਚੰਗੀ ਲੱਗੀ ਵੀਡੀਓ ਤੇ ਸ਼ੇਅਰ ਜ਼ਰੂਰ ਕਰਿਓ। ਚੱਲਦੇ ਹਾਂ ਆਪਾਂ, ਓਕੇ ਜੀ। ਤੇ ਤੁਹਾਨੂੰ ਦਿਖਾਉਂਦੇ ਆ Netherlands ਦੇ ਪਿੰਡ। ਓਕੇ ਬਾਈ, ਇਹ ਆ ਕੰਪਨੀ ਜਿਹੜੇ ਕਿ ਭਾਰੀ ਮਾਤਰਾ ਦੇ ਵਿੱਚ ਆਂਡਿਆਂ ਦੀ ਪ੍ਰੋਡਕਸ਼ਨ ਕਰਦੀ ਪਈ ਆ। ਤੇ ਆਹ ਵਾ ਲਾਗੇ ਬੰਨੇ ਦਾ ਏਰੀਆ, ਤੇ ਦੇਖ ਸਕਦੇ ਆ ਖੁੱਲਾ ਡੁੱਲਾ ਏਰੀਆ, ਬਹੁਤ ਵਧੀਆ। ਪਿੰਡਾਂ ਦੇ ਵਿੱਚ ਪਿੰਡਾਂ ਦਾ ਰੋਡ ਆ ਤੇ ਪਿੰਡਾਂ ਇਸ ਪਿੰਡ ਦੇ ਵਿੱਚ ਇਹ ਕੰਪਨੀ ਆ। ਤੇ ਤਗੜਾ ਕੰਮ ਆ ਦੇਸੀ ਤੇ ਫਾਰਮੀ ਆਂਡਿਆਂ ਦਾ। ਓਕੇ ਬਾਈ, ਸੋ ਆਹ ਘਰ ਦੇਖ ਸਕਦੇ ਇੱਥੋਂ ਦੇ। ਓਕੇ, ਤੇ ਚੱਲਦੇ ਆਪਾਂ ਅੱਗੇ ਵੀ ਤੁਹਾਨੂੰ ਦਿਖਾਉਂਦੇ ਆ। ਲਓ ਵੀ ਇਹ ਆ ਗਿਆ ਵਾ ਪਿੰਡਾਂ ਵਾਲਾ ਉਹ ਰਾਹ ਜਿਹਦੇ ਤੇ ਆਪਾਂ ਜਾਣਾ ਵਾ। ਓਕੇ ਲਓ ਵੀ ਬਾਬੇ, ਅੱਜ ਤੁਹਾਨੂੰ ਆਪਾਂ ਦਿਖਾਉਂਦੇ ਆ Netherlands ਦੇ ਘਰ ਤੇ ਪਿੰਡ ਤੇ ਇੱਥੋਂ ਦੇ ਖੇਤ। ਓਕੇ, ਸੋ ਆ ਯਾਰ ਕਣਕ ਬੀਜੀ ਪਈ ਆ ਇੱਧਰਲੀ ਸਾਈਡ ਤੇ, ਤੇ ਕਣਕ ਕਾਫੀ ਹੋ ਗਈ। ਪਰ ਇੱਕ ਗੱਲ ਦੱਸ ਦਿੰਦਾ, ਸਿਆਲ ਐਰਕੀ ਠੰਡ ਪਿਛਲੀ ਵਾਰ ਨਾਲੋਂ ਥੋੜੀ ਜ਼ਿਆਦਾ ਵਾ, ਕਿਉਂਕਿ ਇਸ ਵਾਰ ਜਰਮਨ ਦੇ ਵਿੱਚ ਵੀ ਕੱਲ ਪਰਸੋਂ ਜੋ ਬਰਫ਼ ਕਾਫੀ ਪਈ। ਤੇ ਹਾਲਾਂਕਿ ਇੱਧਰ ਹੈ ਨੀ ਗੀ, ਆਹ ਖੇਤ ਮੱਕੀ ਦਾ, ਤੇ ਇੱਧਰ ਨੂੰ ਮੀਂਹ ਜ਼ਰੂਰ ਹੈਗਾ ਵਾ, ਠੀਕ ਆ। ਲਓ ਵੀ ਹੁਣ ਤੁਸੀਂ ਦੇਖਦੇ ਚੱਲਿਓ ਤੇ ਆਪਾਂ ਤੁਹਾਨੂੰ ਇਹਨਾਂ ਦੇ ਘਰ ਦਿਖਾਉਂਦੇ ਚੱਲਦੇ, ਠੀਕ ਆ।
ਲਓ ਵੀ ਆਹ ਕੋਈ ਆਪਣੇ ਨਰਸਰੀ ਦਾ ਹੀ ਕੰਮ ਲੱਗਦਾ ਤੇ ਨਰਸਰੀ ਆ ਤੇ ਘਰ ਦੇਖ ਸਕਦੇ ਆ ਤੁਸੀਂ ਇੱਥੋਂ। ਬਾਈ ਇੱਕ ਗੱਲ ਤੁਹਾਨੂੰ ਦਿਖਾਦਾ, ਕਈ ਬੰਦੇ ਘਰਾਂ ਦੇ ਵਿੱਚ ਆਪਣੇ ਥਾਂ ਇੱਦਾਂ ਰੱਖੀ ਹੋਈ ਆ। ਯਾਰ ਗੱਡੀ ਲਾਈ ਪਈ ਬਾਈ ਨੇ, ਠੀਕ ਆ, ਆ ਦੇਖ ਸਕਦੇ। ਲਓ ਬਾਈ, ਇਹ ਪਿੰਡਾਂ ਵਾਲਾ ਹੀ ਰਾਹ ਆਪਾਂ ਨੂੰ ਹੁਣ ਵਨ ਬਾਏ ਵਨ ਆ ਗਿਆ ਤੇ ਇਹ ਆਪਾਂ ਮੇਰਾ ਖਿਆਲ ਉਹ ਦੋ ਚਾਰ ਕਿਲੋਮੀਟਰ ਜਾਵਾਂਗੇ, ਠੀਕ ਆ। ਤੇ ਆਹ ਵੇਖ ਸਕਦੇ ਘਰ, ਪਰ ਯਾਰ ਹਾਲੈਂਡ ਤੇ ਆਹ Netherlands, ਹਾਲੈਂਡ ਆਪਾਂ ਕਹਿ ਲਈਏ ਇਹ ਕੰਟਰੀ ਤੇ ਸਵਿਟਜ਼ਰਲੈਂਡ ਜਿੱਥੇ ਕਿ ਆਪਾਂ ਜਾਣਾ ਵਾ, ਦੋਵੇਂ ਕੰਟਰੀਆਂ ਬੇਮਿਸਾਲ ਆ, ਬਾਹਲੀਆਂ ਸੋਹਣੀਆਂ ਕੰਟਰੀਆਂ ਨੇ ਬਾਈ। ਲਓ ਵੀ ਹੁਣ ਆਪਾਂ ਆ ਗਏ ਆ ਜਰਮਨ, ਐਂਟਰ ਕਰ ਗਏ ਆ ਤੇ ਜਰਮਨ ਹੁਣ ਜਰਮਨ ਦਾ ਆਪਾਂ ਨੂੰ ਕੋਈ ਚਾਰ ਸੌ ਬਿਆਸੀ ਕਿਲੋਮੀਟਰ ਇੱਥੋਂ ਮੈਨੂੰ ਪੈਟਰੋਲ ਪੰਪ ਆ ਤੇ ਗਾੜੀ ਉਦੋਂ ਰਹਿ ਜਾਣਾ ਵਾ ਕਾਫੀ ਆ, ਅੱਠ ਸੌ ਕਿਲੋਮੀਟਰ ਆ ਕੋਈ, ਠੀਕ ਆ। ਤੇ ਕੱਲ੍ਹ ਨੂੰ ਆਪਾਂ ਖਾਲੀ ਕਰਾਉਣੀ ਦੋ ਵਜੇ ਦੇ ਕਰੀਬ, ਇੱਕ ਤੋਂ ਦੋ ਵਜੇ, ਸਹੀ ਆ। ਪਹਿਲਾਂ ਕਸਟਮ ਵੀ ਕਰਾਉਣਾ, ਚੱਲਦੇ ਆ, ਕਰਦੇ ਆ ਗੱਲਾਂ ਬਾਤਾਂ, ਨਾਲ ਤੁਹਾਨੂੰ ਦਿਖਾਉਂਦੇ ਆ ਉੱਧਰ ਦੀ ਠੰਡ। ਓਕੇ ਹਾਂਜੀ, ਲਓ ਵੀ ਹੁਣ ਆਪਾਂ ਬਾਈ ਰੁਕੇ ਸੀਗੇ ਇੱਥੇ ਸਿਰਫ ਅਤੇ ਸਿਰਫ ਪੰਤਾਲੀ ਮਿੰਟ ਦੀ ਬ੍ਰੇਕ ਲਈ, ਜਿਹਦੇ ਤੋਂ ਬਾਅਦ ਸਾਢੇ ਚਾਰ ਘੰਟਿਆਂ ਦਾ ਸ਼ਡਿਊਲ ਆਪਣਾ ਇਹ ਕਹਿ ਲਓ ਕਿ ਮਿਲ ਜਾਂਦਾ। ਤੇ ਹੁਣ ਚਾਹ ਮੈਂ ਲੱਗਾ ਬਣਾਉਣ, ਦੱਸ ਦਿਓ ਜੇ ਕਿਸੇ ਨੇ ਪੀਣੀ ਹੋਈ, ਠੀਕ ਆ। ਤੇ ਆਪਾਂ ਗੱਲ ਕਰਦੇ ਹਾਂਜੀ, ਤੇ ਹੁਣ ਚੱਲਦੇ ਆ ਉਸ ਤੋਂ ਬਾਅਦ ਚਾਹ ਪਾਣੀ ਪੀ ਕੇ। ਤੇ ਮੌਸਮ ਠੰਡ ਬਹੁਤ ਯਾਰ ਬਾਹਰ, ਤੇ ਮੈਂ ਵੀ ਹੁਣੇ ਜੈਕਟ ਲਾਈ ਆਣ ਕੇ, ਬਾਥਰੂਮ ਬੂਥਰੂਮ ਗਏ ਸੀਗੇ। ਤੇ ਬਾਕੀ ਇੱਦਾਂ ਵੀ ਇੱਥੋਂ ਹੁਣ ਆਪਾਂ ਨੂੰ ਕਿਲੋਮੀਟਰ ਕਿੰਨੇ, ਤਿੰਨ ਸੌ ਸਤਾਈ, ਤਿੰਨ ਸੌ ਸਤਾਈ ਕਿਲੋਮੀਟਰ ਜਿੱਥੋਂ ਆਪਾਂ ਗੱਡੀ ਦਾ ਐਡ ਬਲੂ ਪਾਉਣਾ। ਤੇ ਉਦੋਂ ਅੱਗੇ ਆਪਾਂ ਗਾੜੀ ਮੇਰਾ ਖਿਆਲ ਆ ਵੀ ਡੇਢ ਸੌ ਹੋਣਾ ਕਿਲੋਮੀਟਰ ਸਫ਼ਰ ਜਿਹੜਾ ਸਵਿਟਜ਼ਰਲੈਂਡ ਦਾ ਟੋਟਲੀ, ਡੇਢ ਸੌ ਤੋਂ ਦੋ ਸੌ ਹੋਊਗਾ ਅੱਧ ਇੰਨਾ ਕੁ। ਤੇ ਸੋ ਹੁਣ ਚਾਹ ਪਾਣੀ ਬਣਾ ਲਈਏ, ਓਕੇ ਜੀ, ਤੇ ਫਿਰ ਆਪਾਂ ਪੀ ਖਾ ਕੇ ਚੱਲਦੇ ਹਾਂ ਜੀ। ਬਾਈ ਲੈ ਵੀ ਚਾਹ ਵਾਲਾ ਜੁਗਾੜ ਆਪਾਂ ਜੋ ਵੀ ਸੌਂਫ, ਜਵੈਣ, ਆਪਣੇ ਇਲਾਇਚੀ ਮੋਟੀ ਪਾਈ ਆ ਤੇ ਖੰਡ ਪੱਤੀ, ਓਕੇ, ਤੇ ਦੁੱਧ ਦੁੱਧ ਪਾਈਏ ਤੇ ਗੈਸ ਗੂਸ ਦਾ ਚਲਾ, ਓਕੇ ਜੀ। ਤੇ ਫਿਰ ਪੀ ਖਾ ਕੇ ਆਪਾਂ ਤੁਰਦੇ ਹਾਂ, ਓਕੇ। ਲੋ ਬਾਈ ਤਰਤਾਲੀ ਮਿੰਟ ਹੋ ਗਏ, ਛਿਆਲੀ ਜਦੋਂ ਹੋ ਗਏ ਆਪਾਂ ਉਦੋਂ ਤੁਰ ਪੈਣਾ। ਤੇ ਲੈ ਵੀ ਹਨੇਰਾ ਵੀ ਹੋਣ ਲੱਗ ਪਿਆ, ਓਕੇ। ਸੋ ਬਾਈ ਇੱਕ ਉਹ ਲਾਈਟ ਚੇਂਜ ਕਰਨ ਲੱਗ ਪਿਆ ਆਪਣੀ ਗੱਡੀ ਦੀ, ਖਰਾਬੀ ਖਰੂਬੀ ਹੋ ਗਈ ਹੋਣੀ ਆ।
ਓਕੇ, ਦੇਖ ਸਕਦੇ ਬਾਹਰ ਦਾ ਮਾਹੌਲ ਯਾਰ, ਤੇ ਗੱਡੀਆਂ ਪਾਰਕਿੰਗਾਂ ਦੇ ਵਿੱਚ ਲੱਗਣ ਲੱਗ ਪਈਆਂ ਹੁਣ। ਤੇ ਜੇ ਆਪਾਂ ਯਾਰ ਐਤਕੀ ਗੱਲ ਕਰੀਏ, ਐਤਕੀ ਯੂਰਪ ਦੇ ਵਿੱਚ ਠੰਡ ਪਿਛਲੀ ਵਾਰੀ ਨੂੰ ਜ਼ਿਆਦਾ ਵਾ, ਤੇ ਪਿਛਲੀ ਵਾਰ ਤਾਂ ਕੋਈ ਏਡਾ ਜ਼ਿਆਦਾ ਖਾਸ ਨਹੀਂ ਸੀ। ਤੇ ਆਪਾਂ ਮੈਂ ਵੀ ਦੋ ਕੁ ਦਿਨ ਪਹਿਲਾਂ ਆਪਣੇ ਜਰਮਨ ਦੇ ਵਿੱਚ ਪੈ ਗਈ ਸੀ ਬਰਫ਼, ਕੋਈ ਮਤਲਬ ਡੇਢ ਕੁ ਫੁੱਟ। ਮੈਂ ਆਪਣੇ ਇੱਕ ਵੀਡੀਓ ਮੈਂਸ਼ਨ ਕੀਤੀ ਆ, ਦੇਖ ਲਿਓ ਉਹਦੇ ਵਿੱਚ। ਤੇ ਤੇ ਕਈ ਹਿੱਸਿਆਂ ਦੇ ਵਿੱਚ ਪਈ, ਸਾਰੇ ਨਹੀਂ ਪਈਗੀ, ਠੀਕ ਆ। ਤੇ ਸੋ ਸਾਰੇ ਆਪਾਂ ਕਹਿ ਨਹੀਂ ਸਕਦੇ, ਸਾਰੀਆਂ ਕੰਟਰੀਆਂ 'ਚ ਵੀ ਨਹੀਂ ਕਹਿ ਸਕਦੇ। ਹਾਲੈਂਡ ਤੋਂ ਆਇਆ, ਉਧਰ ਕੁਛ ਨਹੀਂ ਮੌਸਮ, ਜਿਵੇਂ ਕਿ ਹੁਣ ਇੱਥੇ ਦਸ ਡਿਗਰੀ ਆ, ਤੇ ਜਦੋਂ ਮਾਈਨਸ ਜਾਊਗਾ ਉਦੋਂ ਬਰਫ਼ ਪੈਣੀ ਸ਼ੁਰੂ ਹੋ ਜਾਣੀ ਆ। ਤੇ ਉਧਰ ਤਾਂ ਕੁਛ ਵੀ ਨਹੀਂ ਸੀਗਾ, ਉਧਰ ਸੱਤ ਅੱਠ ਸੀਗਾ। ਹਾਲੈਂਡ ਤੋਂ ਆਪਾਂ ਲੋਡ ਕਰਾ ਕੇ ਜਾ ਕੇ ਆਏ ਆ। ਤੇ ਗਾੜੀ ਹੁਣ ਸਵਿਟਜ਼ਰਲੈਂਡ ਪਹਾੜਾਂ ਦਾ ਆਪਾਂ ਤੁਹਾਨੂੰ ਪੂਰਾ ਦਿਖਾਵਾਂਗੇ। ਤੇ ਜੇ ਹਾਂ ਉੱਥੇ ਇੱਕ ਦਿਹਾੜੀ ਡੰਗ ਰੁਕੇ, ਸੋ ਆਪਾਂ ਇੱਕ ਲਾਈਵ ਕਰਾਂਗੇ, ਤੇ ਲਾਈਵ 'ਚ ਤੁਹਾਨੂੰ ਲਾਈਵ ਹੀ ਉੱਥੇ ਸਾਰਾ ਕੁਝ ਵਿਖਾਵਾਂਗੇ ਆਹ ਵਲੌਗ ਤੋਂ ਸਿਵਾਏ, ਠੀਕ ਆ ਜੀ। ਸਵਿਟਜ਼ਰਲੈਂਡ ਮਤਲਬ ਕਿ ਹਰ ਇੱਕ ਬੰਦਾ ਜਿਹਦੇ ਜਿਹਨੂੰ ਵੀ ਆਪਾਂ ਕਹਿ ਦਈਏ ਨਾ ਸਵਿਟਜ਼ਰਲੈਂਡ, ਕਹੂਗਾ ਬਹੁਤ ਸੋਹਣਾ, ਵਾਕਿਆ ਹੀ ਸੋਹਣਾ ਵਾ, ਸ਼ੱਕ ਨਹੀਂ ਕੋਈ। ਸੋ ਆਪਾਂ ਤੁਹਾਨੂੰ ਐਤਕੀ ਦਿਖਾਉਂਦੇ ਆ। ਓਕੇ, ਲੋ ਬਾਈ, ਵੇਖ ਸਕਦੇ ਇਸ ਟਾਈਮ ਹਰ ਇੱਕ ਬੰਦਾ ਜਗ੍ਹਾ ਭਾਲਦਾ, ਠੀਕ ਆ, ਤੇ ਔਖਾ ਹੋ ਜਾਂਦਾ ਬਾਅਦਾਂ ਵਿੱਚ ਨਹੀਂ। ਹੁਣ ਤਾਂ ਜਗ੍ਹਾ ਹੈਗੀ ਆ ਕਈ ਥਾਵਾਂ ਤੇ, ਚੱਲਦੇ ਆਪਾਂ ਵੀ। ਓਕੇ, ਸੋ ਬਾਈ ਲੋ ਵੀ ਅੱਜ ਆਪਾਂ ਆ ਗਏ ਆ ਇਸ ਪਾਰਕਿੰਗ ਵਿੱਚ। ਸਵੇਰੇ ਨੌ ਘੰਟੇ ਰੈਸਟ ਕਰਕੇ ਤੁਰਾਂਗੇ। ਤੇ ਆ ਹੁਣ ਪਿੱਛੇ ਜਗ੍ਹਾ ਤਾਂ ਅੱਗੇ ਵੀ ਹੈਗੀ, ਪਰ ਮੇਰਾ ਰੀਫਰ ਵਿੱਚੋਂ ਰਾਤ ਨੂੰ ਚੱਲ ਸਕਦਾ, ਤਾਂ ਕਰਕੇ ਆਪਾਂ ਪੰਗਾ ਰਿਸਕ ਨਹੀਂ ਲਿਆ ਮਤਲਬ ਲਾਈਨਾਂ 'ਚ ਲਾਉਣ ਦਾ।
ਤੇ ਕਿਉਂਕਿ ਜੇ ਰੀਫਰ ਚੱਲਿਆ ਤਾਂ ਫਿਰ ਦੂਜੇ ਦੀ ਨੀਂਦ, ਮਤਲਬ ਦੂਜਾ ਬੰਦਾ ਡਿਸਟਰਬ ਹੁੰਦਾ, ਇਸ ਕਰਕੇ ਆਪਾਂ ਪੰਗਾ ਹੀ ਨਹੀਂ ਲਿਆ, ਠੀਕ ਆ। ਸੋ ਆਪਾਂ ਹੁਣ ਇੱਥੇ ਰੈਸਟ ਕਰਾਂਗੇ ਨੌ ਘੰਟੇ, ਸਵੇਰੇ ਚਾਰ ਵਜੇ ਕਰੀਬ ਤੜਕੇ ਆਪਣੀ ਰੈਸਟ ਪੂਰੀ ਹੋਣੀ, ਤਾਂ ਫਿਰ ਉਦੋਂ ਚੱਲ ਚੱਲਦੇ ਹਾਂ ਆਪਾਂ ਅੱਗੇ। ਓਕੇ ਜੀ, ਸੋ ਮਿਲਦੇ ਆਪਾਂ ਸਵੇਰ ਨੂੰ। ਆਪਾਂ ਵਲੌਗ ਨੂੰ ਬਾਹਲਾ ਨਹੀਂ ਮਤਲਬ ਉਸ ਹਿਸਾਬ ਨਾਲ ਖਿੱਚਣਾ, ਸੋ ਆਪਾਂ ਮੇਨ ਮੇਨ ਤੁਹਾਨੂੰ ਆਪਣਾ ਇਹ ਜਰਨੀ ਦਿਖਾਉਣੀ ਆ, ਤੇ ਮਤਲਬ ਬਾਰਡਰ ਦਾ ਜੋ ਕਸਟਮ ਸਿਸਟਮ, ਕਿਉਂਕਿ ਉਹਨਾਂ ਦਾ ਕਸਟਮ ਵਾਲਾ ਸਿਸਟਮ ਆ, ਜਾਂ ਇੱਕ ਪੇਪਰ ਹੁੰਦਾ ਟੀ ਵਨ ਜੇ ਕੰਪਨੀਆਂ ਦੇ ਦੇਣ, ਠੀਕ ਆ ਜੀ। ਤੇ ਆਪਾਂ ਉਹ ਸਾਰਾ ਕੁਝ ਤੁਹਾਨੂੰ ਦਿਖਾਵਾਂਗੇ। ਓਕੇ ਜੀ, ਸੋ ਕਿੱਦਾਂ ਐਂਟਰੀ ਜੋ ਵੀ ਉਧਰ ਦਾ ਆਹ ਭਾਵ ਆ। ਓਕੇ, ਸੋ ਮਿਲਦੇ ਆਪਾਂ ਸਵੇਰੇ। ਓਕੇ ਜੀ, ਗੁੱਡ ਬਾਏ ਤੇ ਗੁੱਡ ਨਾਈਟ, ਮਿਲਦੇ ਸਵੇਰੇ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕਿੱਦਾਂ ਹਾਲ ਚਾਲੇ? ਸੋ ਲੋ ਬਾਈ, ਹੁਣ ਉੱਠੇ ਸੀਗੇ ਤੇ ਬੁਰਸ਼ ਬੁਰਸ਼ ਕਰਕੇ ਆਪਾਂ ਤੁਰਨ ਲੱਗੇ ਆ। ਤੇ ਪਹਿਲਾਂ ਜਿੱਦਾਂ ਕਿ ਆਪਣੀ ਟ੍ਰੈਡੀਸ਼ਨਲ ਚਾਹ ਆਪਾਂ ਬਣਾ ਲਈਏ, ਤੇ ਚਾਹ ਨਾਲ ਲੈ ਕੇ ਤੁਰੇ ਜਾਂਦੇ, ਪੀਂਦੇ ਜਾਂਦੇ ਤੇ ਤੁਰਦੇ ਆ। ਫਿਲਹਾਲ ਮੌਸਮ ਬਹੁਤ ਵਧੀਆ ਵਾ, ਮਾਹੌਲ ਵਧੀਆ ਠੀਕ ਆ। ਬਾਹਰ ਮੇਰਾ ਖਿਆਲ ਰਾਤ ਮਾੜਾ ਮੋਟਾ ਮੀਂਹ ਪਿਆ ਹੋਵੇ, ਪਰ ਬਰਫ਼ ਵਾਲਾ ਕੋਈ ਹੈ ਨਹੀਂ। ਤੇ
ਆਪਣੇ ਕੀ ਉਹਨੂੰ ਕਹਿੰਦੇ, ਗਾੜੀ ਵੇਖੋ। ਤੇ ਚਲੋ ਠੀਕ ਆ, ਚਾਹ ਦੱਸਿਓ ਕਿਹਨੇ ਕਿਹਨੇ ਪੀਣੀ ਆ। ਓਕੇ, ਚਾਹ ਬਣਾ ਲਈ ਆਪਾਂ ਤੇ ਚੱਲਦੇ ਆਪਾਂ। ਉਹ ਬਾਬੇ ਚਾਹ ਬਣ ਕੇ ਹੋ ਗਈ ਆਪਣੀ, ਹੋ ਚੱਲੀ ਹੈ ਤਿਆਰ, ਤੇ ਮਗਰੇ ਤੁਰੀਏ ਆਪਾਂ। ਟਾਈਮ ਕਾਫੀ ਹੋ ਗਿਆ ਤੇ ਨੌ ਸਵਾ ਨੌ ਘੰਟੇ ਕਰ ਲਈ ਰੈਸਟ। ਓਕੇ ਜੀ, ਚਲੋ ਵੀ ਚੱਲੀਏ, ਚਲੋ ਵੀ। ਲੈ ਵੀ ਪਾਰਕਿੰਗ ਵਾਲਿਓ ਗੁੱਡ ਬਾਏ ਸਾਰਿਆਂ ਨੂੰ। ਲਓ ਵੀ ਆ ਗਏ ਆਪਾਂ ਪੈਟਰੋਲ ਸਟੇਸ਼ਨ ਤੇ, ਐਡ ਬਲੂ ਕਰ ਲਈਏ ਫੁੱਲ। ਤੇ ਐਡ ਬਲੂ ਪਾਉਣ ਲਈ ਮੈਂ ਕੰਪਨੀ ਨੇ ਭੇਜਿਆ ਆਪਾਂ ਨੂੰ ਬਾਈ ਸਪੈਸ਼ਲੀ ਕਹ ਲਓ ਫਰਾਂਸ, ਫਰਾਂਸ ਸਸਤਾ ਵਾ। ਤੇ ਹੁਣ ਗੱਡੀਆਂ ਦੀ ਲਾਈਨ ਵੱਜਣ ਲੱਗ ਪਈ, ਠੀਕ ਆ। ਮੈਂ ਕਰ ਲਾਂ ਫੁੱਲ, ਫਿਰ ਚੱਲਦੇ ਆਪਾਂ। ਹਾਂਜੀ ਬਾਈ, ਲਓ ਵੀ ਡੀਜ਼ਲ ਆਪਾਂ ਕਰ ਲਿਆ ਫੁੱਲ, ਔਰ ਡੀਜ਼ਲ ਕਹਤਾ ਐਡ ਬਲੂ। ਤੇ ਹੁਣ ਤੁਰੀਏ, ਕਿਉਂਕਿ ਆਪਾਂ ਨੂੰ ਇੱਕ ਸੌ ਛਿਆਹਠ ਕਿਲੋਮੀਟਰ ਇੱਥੋਂ ਆ ਜਿੱਥੇ ਆਪਾਂ ਕਸਟਮ ਕਰਾਉਣਾ, ਠੀਕ ਆ ਜੀ। ਤੇ ਚੱਲਦੇ ਆ, ਚਲੋ ਚੱਲ ਕੇ ਵੇਖਦੇ ਅੱਗੇ ਕੀ ਹਿਸਾਬ ਆ ਮੌਸਮ ਦਾ। ਹੁਣ ਮੀਂਹ ਲੱਗਾ ਚੱਲਣ ਡਿਆ, ਸਵੇਰ ਦਾ ਹੀ ਪੈਣ ਡਿਆ ਵਾ। ਤੇ ਫਰਾਂਸ ਵੜਦੇ ਸਾਰ ਮੀਂਹ ਥੋੜਾ ਜਿਹਾ ਜ਼ਿਆਦਾ ਵਾ, ਤੇ ਪਿੱਛੇ ਹੈ ਨਹੀਂ ਕੋਈ ਇੰਨਾ ਖਾਸ। ਓਕੇ, ਲਓ ਬਾਈ ਇੱਥੋਂ ਦਾ ਡੈਮ ਦੇਖੋ, ਆਹ ਛੋਟਾ ਜਿਹਾ ਡੈਮ ਆ ਇੱਕ, ਪਰ ਇਹ ਹੈਗਾ ਆਪਣੇ ਬਾਰਡਰ ਤੇ ਆ ਫਰਾਂਸ ਤੇ ਜਰਮਨ ਦੇ। ਉਹ ਗਾੜੀ ਹੁਣ ਆਪਾਂ ਫੇਰ ਜਰਮਨ ਚ ਐਂਟਰ ਹੋਣਾ, ਤੇ ਜਰਮਨ ਤੋਂ ਗਾੜੀ ਆਪਾਂ ਜਾਣਾ ਵਾ ਸਵਿਟਜ਼ਰਲੈਂਡ। ਪਹਾੜ ਦੇਖ ਸਕਦੇ ਆ ਨੂੰ ਬਾ ਪਹਾੜੀ ਏਰੀਆ ਹੀ ਆ ਸਮਝ ਲਓ, ਠੀਕ ਆ। ਤੇ ਆਹ ਲੱਗੀ ਲਾਈਨ, ਗੂਗਲ ਦੇ ਵਿੱਚ ਦੇਖ ਸਕਦੇ ਚਿੱਟੀ ਭੱਦੀ ਲਾਈਨ ਆਹ ਜਿਹੜੀ ਇੱਥੇ, ਇਹ ਆ ਬਾਰਡਰ ਲਾਈਨ, ਠੀਕ ਆ ਜੀ, ਆ ਨਹਿਰ ਦੇ ਉੱਤੇ ਬਿਲਕੁਲ। ਉਹ ਬਾਈ ਆਪਾਂ ਨੂੰ ਬਾਰਡਰ ਰਹਿ ਗਿਆ ਕੋਈ ਪੱਚੀ ਕੁ ਕਿਲੋਮੀਟਰ, ਠੀਕ ਆ ਜੀ, ਸਵਿਟਜ਼ਰਲੈਂਡ ਦਾ। ਓਕੇ, ਦੇਖ ਸਕਦੇ ਐ ਨੂੰ ਬੱਦਲ ਕਾਫੀ ਆ, ਤੇ ਹਜੇ ਚਾਰ ਡਿਗਰੀ ਟੈਂਪਰੇਚਰ ਹੈ ਬਣਦਾ ਦੇ। ਉਹ ਬਾਈ ਆਹ ਇੱਕ ਸ਼ਹਿਰ ਆ ਸਵਿਟਜ਼ਰਲੈਂਡ ਦੇ ਨਾਲ ਨਾਲ ਦਾ ਏਰੀਆ ਤਾਂ ਇੱਧਰ ਵੀ ਬੋਲਣ ਲੱਗ ਪੈਂਦਾ ਆਪਣੇ ਜਰਮਨ ਵਾਲਾ ਹੀ, ਤਾਂ ਸੋਹਣਾ ਏਰੀਆ ਉੱਦਾਂ, ਮਤਲਬ ਪਿੱਛੇ ਨਾਲੋਂ ਆਮ ਨਾਲੋਂ ਫਰਕ ਥੋੜਾ ਜਿਹਾ ਤਾਂ ਹੈਗਾ ਹੀ ਹੈ ਯਾਰ, ਪਹਾੜੀ ਏਰੀਆ ਬਾਕੀ। ਤੇ ਰਹਿ ਗਿਆ ਆਪਾਂ ਨੂੰ ਬਾਰਾਂ ਕਿਲੋਮੀਟਰ ਇੱਥੋਂ ਬਾਰਡਰ। ਲੋ ਬਾਈ ਇੱਥੇ ਆ ਗਏ ਆਪਾਂ ਆ ਲਾਈਨ 'ਚ, ਠੀਕ ਆ ਜੀ। ਤੇ ਚੈੱਕ ਰਿਪਬਲਿਕ ਕਸਟਮ ਨੂੰ ਜਦੋਂ ਆ ਲਾਈਨ ਲਾਈਟ ਮਤਲਬ ਹਰੀ ਹੁੰਦੀ ਆ ਫੇਰ ਜਾ ਹੋਣਾ, ਤੇ ਬਾਕੀ ਜਿਹਦਾ ਸਿੱਧਾ ਕਿਸੇ ਨੇ ਜਾਣਾ ਜਾ ਸਕਦੇ, ਹਰੀ ਲਾਈਟ ਮਤਲਬ ਸਿੱਧਾ ਰੋਡ ਜਾਣ ਨੂੰ ਆ। ਤੇ ਆਪਾਂ ਹੁਣ ਇੱਥੋਂ ਸੱਜੇ, ਠੀਕ ਆ, ਤੇ ਪੰਜ ਕੁ ਕਿਲੋਮੀਟਰ ਤੇ ਪਾਰਕਿੰਗ ਆ। ਬਾਈ ਸਾਡੀ ਲਾਈਨ ਹੁਣ ਚੱਲੀ ਆ, ਅੱਧਾ ਪੌਣਾ ਘੰਟਾ ਹੋ ਗਿਆ। ਹੁਣ ਚੱਲਦੇ ਆ ਕਸਟਮ ਚ। ਤਾਂ ਮੈਂ ਅੱਗੇ ਗੱਲ ਆਪਾਂ ਤੁਹਾਨੂੰ ਦਿਖਾਉਂਦੇ ਆ ਫੇਰ ਸਵਿਟਜ਼ਰਲੈਂਡ ਦਾ ਏਰੀਆ। ਬੱਲੇ ਬੱਲੇ, ਲੋ ਬਾਈ, welcome to Switzerland. ਲੋ ਵੀ ਆਪਾਂ ਆ ਨਹਿਰ ਉਸੇ ਤਰ੍ਹਾਂ ਹੀ ਆ ਦੇ ਨੈਟ ਤੇ ਦੇਖ ਸਕਦੇ, ਨਹਿਰ ਦੇ ਵਿਚਾਲਿਓਂ ਦੀ ਜਰਮਨ ਤੇ ਸਵਿਟਜ਼ਰਲੈਂਡ ਦਾ ਬਾਰਡਰ ਆ। ਲਓ ਵੀ ਆਪਾਂ ਹੁਣ ਹੋ ਚਲੀਏ ਐਂਟਰ। ਓਕੇ, ਆਹ ਵਾ ਪਾਰਕਿੰਗ, ਠੀਕ ਆ ਜੀ, ਜਿੱਥੇ ਆਪਾਂ ਕਹਿ ਲਈਏ ਕਿ। ਤੇ ਇੱਕ ਗੱਲ ਹੋਰ ਆ ਰਹੀ, ਕਿੰਨੀਆਂ ਖਾਲੀ ਆ ਉਹ ਹਰੇ ਰੰਗ 'ਚ ਆ ਤੇ ਜਿਹੜੀਆਂ ਫੁੱਲ ਵਾ ਉਹ ਲਾਲ 'ਚ ਆ, ਸਕਰੀਨ ਦੇਖ ਸਕਦੇ। ਤੇ ਹੁਣ ਇੱਥੇ ਲਾ ਕੇ ਮੈਂ ਕਰਾ ਲਾਂ ਕਸਟਮ, ਕਿਉਂਕਿ ਆਪਣੇ ਕੋਲ ਟਾਈਮ ਵੀ ਓਨਾ ਕੁ ਆ। ਸੋ ਲਓ ਬਾਈ, ਇਹ ਹੈਗਾ ਕਸਟਮ ਦੀ ਪਾਰਕਿੰਗ ਤੇ ਬ੍ਰਿਜ ਆ ਛੋਟਾ ਜਿਹਾ, ਤੇ ਉਤੋਂ ਗਾੜੀ ਕਸਟਮ ਆ। ਤੇ ਮੈਂ ਕਸਟਮ ਕਰਾ ਲਾਂ, ਦਿਖਾਉਣਾ ਤੁਹਾਨੂੰ ਮੈਂ। ਹੁਣ ਆਹ ਬ੍ਰਿਜ ਦੇ ਥਾਣੀ ਅੱਗੇ ਕਹਿ ਲਓ ਕਿ ਐਂਟਰੀ ਗੇਟ ਆ ਤੇ ਆਹ ਦੇਖ ਸਕਦੇ ਬੱਬੇ ਇੱਥੋਂ ਦਾ ਵੈਦਰ। ਤੇ ਆਹ ਹੈਗਾ ਕਸਟਮ, ਦੇਖ ਸਕਦੇ ਆਪਾਂ। ਤੇ ਇੱਧਰਲੀ ਸਾਈਡ ਤੇ ਵੀ ਓਕੇ, ਠੰਡ ਬੜੀ ਹੋ ਗਈ ਹੈ ਯਾਰ, ਇੱਧਰ ਨੂੰ ਠੰਡ ਹੋਰ ਵੱਧ ਗਈ। ਉਹ ਇੱਕ ਵੇਖਿਓ, ਆਹ ਲਾਤੀ ਛਤਰੀ ਅਗਲੇ ਨੇ, ਐ ਟੀਵੀ ਚਲਾਤਾ, ਲਾਇਆ ਕਿ ਨਹੀਂ ਜੁਗਾੜ ਅਗਲੇ ਨੇ, ਸਹੀ ਹੈ ਵੀ। ਕਸਟਮ ਹੋ ਗਿਆ ਤੇ ਹੁਣ ਆਪਾਂ ਚੱਲੀਏ ਤੇ ਮੈਂ ਅੱਗੇ ਤੁਹਾਨੂੰ ਥੋੜਾ ਥੋੜਾ ਦਿਖਾਉਣਾ ਵੀ ਆਪਾਂ ਸਵਿਟਜ਼ਰਲੈਂਡ ਦਾ ਵੀ ਦਿਖਾਵਾਂਗੇ ਤੁਹਾਨੂੰ ਕਿਹੋ ਜਿਹਾ ਵਾ ਸਵਿਟਜ਼ਰਲੈਂਡ। ਪਰ ਠੰਡ ਇੱਧਰ ਜ਼ਿਆਦੀ ਹੈ ਯਾਰ, ਠੰਡ ਬਹੁਤ ਆ। ਓਕੇ, ਸੋ ਮੈਂ ਦਿਖਾਉਣਾ ਤੁਹਾਨੂੰ। ਲਓ ਬਾਈ, ਇਹ ਆ ਸਵਿਟਜ਼ਰਲੈਂਡ ਦਾ। ਤੁਸੀਂ ਦੱਸਿਓ ਕਮੈਂਟਾਂ ਦੇ ਵਿੱਚ ਕਿੱਦਾਂ ਲੱਗਾ ਤੁਹਾਨੂੰ। ਐਂਟਰੀ ਆਪਾਂ ਕਰ ਲਈ ਤੇ ਕੰਟਰੀ ਬਹੁਤ ਸੋਹਣੀ ਆ ਯਾਰ, ਐਵੇਂ ਕਹੀ ਜਾਈਏ। ਤੇ ਮਤਲਬ ਕਿ ਥੋੜੇ ਦਿਨ ਪਹਿਲਾਂ ਵੀ ਇੱਕ ਬਾਈ ਨਾਲ ਗੱਲ ਹੁੰਦੀ ਆ, ਆਹੀ ਗੱਲ ਉਹ ਕਰਦੇ ਸੀ ਵੀ ਸਵਿਟਜ਼ਰਲੈਂਡ ਦੇ ਬਾਰੇ। ਤੇ ਬਾਈ ਦੱਸਿਓ ਆਪ ਨੂੰ ਕਿੱਦਾਂ ਲੱਗੀ। ਲਓ ਬਾਈ, ਦੇਖ ਸਕਦੇ ਉੱਪਰ ਬਰਫ਼ ਨਹੀਂ ਗੀ ਹਜੇ, ਬਰਫ਼ ਕਹ ਲਓ ਕਿ ਇਸ ਏਰੀਆ ਵੱਲ ਤਾਂ ਹੈ ਨਹੀਂ, ਸ਼ਾਇਦ ਆਸਟਰੀਆ ਵਾਲੀ ਸਾਈਡ ਵੱਲ ਹੋਵੇ ਤੇ ਇੱਧਰਲੀ ਸਾਈਡ ਨੂੰ ਨਹੀਂ ਗੀ। ਚਲੋ ਦੱਸਿਓ ਬਾਈ ਕਿੱਦਾਂ ਲੱਗਾ ਤੁਹਾਨੂੰ ਸਵਿਟਜ਼ਰਲੈਂਡ। ਲੋ ਬਾਈ, ਇੱਥੇ ਪਹਾੜਾਂ ਤੇ ਬਰਫ਼ ਸਟਾਰਟ ਹੁੰਦੀ ਆ ਤੇ ਆਹ ਵੇਖ ਸਕਦੇ ਕਿੰਨਾ ਸੋਹਣਾ ਚਿੱਟਾ ਚਿੱਟਾ ਲੱਗਣ ਡਿਆ, ਸੀਨ ਦੇਖਣ ਵਾਲਾ ਬਹੁਤ ਵਧੀਆ। ਠੀਕ ਆ, ਤਾਂ ਥੱਲੇ ਕੁਛ ਨਹੀਂ, ਉੱਪਰ ਉੱਪਰ ਹੀ ਆ ਬਰਫ਼ ਅਜੇ ਫਿਲਹਾਲ ਤਾਂ ਇੱਥੇ ਤਾਂ ਦੇਖਣ ਨੂੰ। ਇੱਕ ਆ ਇੱਧਰਲੇ ਪਹਾੜ ਵੇਖ ਲਓ, ਕੁਛ ਨਹੀਂਗਾ, ਤੇ ਉਹ ਉੱਪਰ ਵੇਖੋ ਕਿੱਦਾਂ ਮੱਲਾਂ ਹੀ ਵੱਜੀਆਂ ਪਈਆਂ, ਬਰਫ਼ ਜਿੱਦਾਂ ਉੱਪਰ ਪੈਂਦੀ ਹੁੰਦੀ ਆ। ਤਾਂ ਇੱਥੇ ਮੀਂਹ ਪੈ ਰਿਹਾ ਤੇ ਛੋਟੇ ਛੋਟੇ ਕਣੀਆਂ। ਇਦਾਂ ਦਾ ਮੌਸਮ ਵਾ ਸਵਿਟਜ਼ਰਲੈਂਡ ਦਾ, ਉੱਪਰ ਉੱਪਰ ਬਰਫ਼ ਆ ਤੇ ਥੱਲੇ ਨਹੀਂ, ਥੱਲੇ ਮੀਂਹ ਆ। ਟੈਂਪਰੇਚਰ ਉਹ ਦੇਖ ਸਕਦੇ ਤਿੰਨ ਕੁ ਡਿਗਰੀ ਆ ਆਪਣੇ ਕੋਲ, ਤਾਂ ਬਰਫ਼ ਦਾ ਸਾਈਨ ਗੱਡੀ ਦੇਣ ਡਈ ਆ। ਠੀਕ ਆ।
ਉਹ ਬਾਈ ਬਰਫ਼ ਪੈਂਦੀ ਤੇ ਜਿੱਦਾਂ ਖੁਰੀ ਜਾਂਦੀ ਆ, ਆ ਦੇ ਤੇ ਆ ਦੇਖੋ, ਤੇ ਨਾਲੇ ਨਾਲ ਹੀ ਕਹ ਲਓ ਪਾਣੀ ਬਣੀ ਜਾਂਦੀ। ਮੀਂਹ ਆ ਤੇ ਆਪਾਂ ਜਿਹੜਾ ਕਿ ਤਾਪਮਾਨ ਘੱਟ ਵੱਧ ਘਟ ਜਾਂਦਾ ਵਾ ਜਦੋਂ, ਤੇ ਬਰਫ਼ ਬਣ ਜਾਂਦੀ ਆ। ਤੇ ਦਿਖਾਉਣਾ ਇੱਕ ਮਿੰਟ ਤੁਹਾਨੂੰ ਬੈਕ ਕੈਮਰਾ ਕਰਕੇ। ਆਹ ਦੇਖੋ ਸਵਿਟਜ਼ਰਲੈਂਡ ਦੀ ਬਰਫ਼ ਮਤਲਬ ਹੁਣ ਪੈਣ ਡਈ ਸੀ ਤੇ ਆਹ ਦੇ ਸਹੀ ਆ ਜੀ ਬਾਈ। ਲੈ ਵੀ ਆਪਾਂ ਆ ਗਏ ਸੀਗੇ ਆਫਲੋਡਿੰਗ ਵਾਲੀ, ਜਿੱਥੇ ਖਾਲੀ ਹੋਣਾ ਵਾ ਗੱਡੀ ਆਪਣੀ। ਟਾਈਮ ਇੱਦਾਂ ਹੀ, ਪਰ ਉਹ ਜਿੱਦਾਂ ਕਿ ਟ੍ਰੈਫਿਕ ਆਪਣੇ ਬਹੁਤ ਸੀਗੀ ਬਾਰਡਰ ਇਹਨਾਂ ਵਾਲੇ ਦੇ ਉੱਤੇ, ਇਹਨਾਂ ਦਾ ਕਸਟਮ ਜੋ ਵੀ ਕਰਾਉਣਾ ਪੈਂਦਾ, ਤੇ ਉਹਦਾ ਕਰਕੇ ਹੁਣ ਕੰਪਨੀ ਬੰਦ ਹੋ ਗਈ ਆ। ਤੇ ਉਹ ਕਹਿੰਦੇ ਇੱਥੇ ਬਾਹਰ ਲਾ ਲਾ, ਸੁਬਾਹ ਖਾਲੀ ਕਰਾਂਗੇ। ਸੋ ਸਵੇਰ ਨੂੰ ਹੁਣ ਖਾਲੀ ਹੋਣੀ ਆ ਤੇ ਆਪਣੇ ਫਿਰ ਮਗਰੇ ਮੈਂ ਲੋਡ ਕਰਨਾ ਵਾ ਬੈਲਜੀਅਮ ਦਾ, ਠੀਕ ਆ ਜੀ। ਸੋ ਬਾਈ ਇਹ ਸਵਿਟਜ਼ਰਲੈਂਡ ਦਾ ਵਾ। ਸੋ ਜਿੰਨਾ ਕੁ ਮੈਂ ਹੋ ਸਕਿਆ ਟਰਾਈ ਕੀਤਾ ਵਾ, ਆਪਾਂ ਤੁਹਾਨੂੰ ਦਿਖਾਇਆ ਮਤਲਬ ਬਾਈ ਵੀਡੀਓ ਤੇ। ਬਹੁਤ ਸੋਹਣੀ ਕੰਟਰੀ ਆ ਯਾਰ, ਮਤਲਬ ਇੱਥੋਂ ਇਹ ਕੁਦਰਤੀ ਆ ਟ੍ਰਿਪ ਵੈਸੇ ਮਿਲਣ ਤੋਂ ਪਹਿਲਾਂ ਨਾ ਦੋ ਕੁ ਦਿਨ ਪਹਿਲਾਂ ਹੀ ਇੱਕ ਬਾਈ ਨਾਲ ਮੇਰੀ ਗੱਲ ਹੋਈ ਸੀ, ਭਰਾ ਯਾਰ ਮਿੱਤਰ ਹੀ ਸੀਗੇ ਉਹ ਵੀ। ਵੈਸੇ ਮੈਨੂੰ ਪੁੱਛਣ ਤੋਂ ਮੈਂ ਕਿਹਾ ਵੀ ਇੱਕ ਪਹਿਲੇ ਸਾਲ ਗਏ ਸੀਗੇ, ਬਾਅਦ ਚ ਨਹੀਂ ਗਏ, ਪਰ ਮੈਂ ਕਿਹਾ ਵਾਕਿਆ ਬਹੁਤ ਸੋਹਣੀ ਕੰਟਰੀ ਆ Netherlands ਤੇ ਇੱਕ ਇਹ, ਦੋਵੇਂ ਕੰਟਰੀਆਂ ਸਟੈਂਡ ਦੀਆਂ ਮਤਲਬ ਐ ਸੋਹਣੀਆਂ ਕੰਟਰੀਆਂ ਵਾ ਵੀ ਕਹਿ ਲਓ ਕਿ ਆਪਣੇ ਵੱਖਰੀ ਲੁੱਕ ਆ, ਠੀਕ ਆ। ਤੇ ਚਲੋ ਵੈਸੇ ਤਾਂ ਆਪਾਂ ਇਹ ਨਹੀਂ ਕਹਿੰਦੇ, ਸਾਰਾ ਯੂਰਪ ਹੀ ਬਹੁਤ ਸੋਹਣਾ ਵਾ, ਕੁਦਰਤ ਨੇ ਬਹੁਤ ਇਹਨਾਂ ਨੇ ਸਾਂਭੀ ਹੋਈ ਆ ਤੇ ਸੋਹਣਾ ਲੱਗਦਾ। ਸੋ ਠੀਕ ਆ ਜੀ। ਸੋ ਇਹ ਸੀਗਾ ਯਾਰ ਆਪਣਾ ਅੱਜ ਵਾਲਾ ਵਲੌਗ, ਤੇ ਦੱਸਿਓ ਤੁਹਾਨੂੰ ਕਿੱਦਾਂ ਲੱਗਾ ਕਮੈਂਟਾਂ ਦੇ ਵਿੱਚ। ਸੋ ਆਪਾਂ ਮੁੜ ਤੋਂ ਚੈਨਲ ਦੀ ਗਰੋ ਕਰ ਰਹੇ ਹਾਂ ਤੇ ਥੋੜਾ ਤੁਸੀਂ ਤੁਹਾਡੇ ਸਹਿਯੋਗ ਤੋਂ ਬਗੈਰ ਮਤਲਬ ਕਿ ਇਹ ਨਹੀਂ ਹੋਣਾਗਾ। ਤੇ ਵੀਡੀਓ ਲਾਈਕ ਕਰਿਓ, ਕਮੈਂਟਾਂ ਵਿੱਚ ਦੱਸਿਓ ਤੁਹਾਨੂੰ ਕਿੱਦਾਂ ਲੱਗਾ ਤੇ ਨੈਕਸਟ ਕੋਈ ਆਪਣੀ ਕਿ ਕਿੱਦਾਂ ਦਾ ਮਤਲਬ ਚਾਹੀਦਾ ਜਾਂ ਕਿਵੇਂ ਕਹਿ ਲਓ। ਸੋ ਕੱਲ ਨੂੰ ਮੈਂ ਜਾਣਾ ਵਾ, ਟਰਾਈ ਕਰੂੰਗਾ ਜੇ ਹੋ ਸਕਿਆ ਤੇ ਮੈਂ ਹੁਣ ਲਾਈਵ ਮਤਲਬ ਕਿ ਹੋਣ ਦਾ ਸੋਚੂੰਗਾ, ਕਰੂੰਗਾ ਸਵੇਰ ਨੂੰ, ਤੇ ਜੇ ਹੋ ਸਕਿਆ। ਸੋ ਬਰਫ਼ ਮੇਰਾ ਖਿਆਲ ਆ ਵੀ ਅੱਗੇ ਨਾਲੋਂ ਵੀ ਥੋੜੀ ਜਿਹੀ ਡੀਪਲੀ ਤੌਰ ਤੇ ਹੋ ਗਈ ਹੁਣ ਤਾਂ ਆਹ ਦੇ। ਤੇ ਇਹ ਸੀਗਾ ਆਪਣਾ ਵਲੌਗ ਸਵਿਟਜ਼ਰਲੈਂਡ ਦਾ। ਓਕੇ ਜੀ, ਸੋ ਮਿਲਦੇ ਆ ਆਪਾਂ ਤੁਹਾਨੂੰ ਅਗਲੇ ਵਲੌਗ ਵਿੱਚ। ਸੋ ਚੈਨਲ ਨੂੰ ਨਵੇਂ ਵੀ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਤੇ ਆਪਾਂ ਗੱਲਾਂ ਬਾਤਾਂ ਕਰਦੇ ਆ ਅਗਲੇ ਵਲੌਗ। ਓਕੇ ਜੀ, ਸਤਿ ਸ੍ਰੀ ਅਕਾਲ, ਗੁੱਡ ਬਾਏ, ਟੇਕ ਕੇਅਰ।